Official Rajwinder Rattol channel ਲੈ ਕੇ ਹਾਜ਼ਰ ਹਾਂ ਇੱਕ ਵਾਰ ਤੋਂ ਫਿਰ ਮੈਂ ਰਾਜਵਿੰਦਰ। ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਇਸ ਪ੍ਰੋਗਰਾਮ 'ਚ ਜਿਸ ਤਰ੍ਹਾਂ ਅਸੀਂ ਇੱਕ ਨਵਾਂ ਰੰਗ ਹਰ ਵਾਰ ਜ਼ਿੰਦਗੀ ਦਾ ਲੈ ਕੇ ਆਉਂਦੇ ਹਾਂ, ਤੇ ਅੱਜ ਫੇਰ ਕੁਝ ਪੁਰਾਣੇ ਸਮੇਂ ਦੀਆਂ ਗੱਲਾਂ ਕਰਾਂਗੇ, ਬਜ਼ੁਰਗਾਂ ਦੇ ਨਾਲ ਗੱਲਾਂ ਕਰਾਂਗੇ ਕਿ ਉਹਨਾਂ ਦਾ ਸਮਾਂ ਜਿਹੜਾ ਉਹ ਕਿਸ ਤਰ੍ਹਾਂ ਦਾ ਸੀ, ਜਿਸ ਤਰ੍ਹਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਹੈ ਜਿਹੜਾ ਉਹ ਦਿੱਤਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਪਸੰਦ ਕਰਦੇ ਨੇ ਸਾਡੇ ਦਰਸ਼ਕ। ਸੋ ਨਾਲੋਂ ਨਾਲ ਇੱਕ ਬੇਨਤੀ ਹੈ ਜਿਹੜੀ ਹਰ ਵਾਰ ਦੀ ਤਰ੍ਹਾਂ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਸੋ ਆਓ ਫਿਰ ਅੱਜ ਤੁਹਾਨੂੰ ਇੱਕ ਹੋਰ ਜ਼ਿੰਦਗੀ ਦੇ ਤਜਰਬੇ, ਉਹਨਾਂ ਦੀ ਹੱਡ ਬੀਤੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਅਸੀਂ ਗੱਲ ਕਰ ਰਹੇ ਹਾਂ ਐਕਸ ਚੇਅਰਮੈਨ ਬਲਾਕ ਸਮਿਤੀ ਘਨੌਰ ਅਵਤਾਰ ਸਿੰਘ ਹੋਰਾਂ ਦੇ ਨਾਲ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤੁਹਾਡੇ ਬਚਪਨ ਬਾਰੇ ਜਾਣਨਾ ਚਾਹਾਂਗੇ, ਕਿੱਥੋਂ ਦਾ ਜਨਮ ਹੈ, ਕਦੋਂ ਦਾ ਜਨਮ ਹੈ ਤੇ ਆਪਣਾ ਕਿੰਨੀ ਉਮਰ ਹੋ ਗਈ ਇਸ ਵੇਲੇ?
ਮੇਰਾ ਪਿੰਡ ਪੰਜੋਖਰਾ ਸਾਹਿਬ ਹੈ, ਜੋ ਕਿ ਹਰਿਆਣੇ ਦੇ ਵਿੱਚ ਹੈ, ਮਸ਼ਹੂਰ ਪਿੰਡ ਹੈ। ਔਰ ਉਸ ਤੋਂ ਬਾਅਦ ਜਿਹੜਾ ਮੇਰਾ ਜਨਮ ਹੈ ਉਹ ਮੁਖਮੇਲਪੁਰਾ ਪਿੰਡ ਮੇਰੇ ਨਾਨਕੇ ਪਰਿਵਾਰ 'ਚ ਹੋਇਆ। ਔਰ ਮੈਂ ਇੱਕ ਸਿੰਪਲ ਪਰਿਵਾਰ 'ਚੋਂ, ਜੇਲਦਾਰ ਪਰਿਵਾਰ 'ਚੋਂ ਬਿਲੋਂਗ ਕਰਦਾ। ਔਰ ਜਿਹੜੀ ਸਾਡੀ ਜ਼ਿੰਦਗੀ ਹੈ, ਇੱਕ ਸੰਘਰਸ਼ ਜੀਵਨ
ਭਰਿਆ ਜੀਵਨ ਰਿਹਾ।
ਸੰਘਰਸ਼ ਭਰਿਆ ਮੇਰਾ ਜੀਵਨ ਰਿਹਾ।
ਹੂੰ।
ਬਚਪਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਸਕੂਲ ਤੀਜੀ 'ਚ ਪੜ੍ਹਦਾ ਸੀ, ਅੱਠ ਸਾਲ ਦੀ ਉਮਰ 'ਚ, ਉਦੋਂ ਮੇਰੇ ਮਾਤਾ ਜੀ ਦੇ ਸਵਰਗਵਾਸ ਹੋ ਗਏ।
ਹਾਂਜੀ, ਜੀ।
ਔਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਨਾਨਕੇ ਪਿੰਡ ਮੁਖਮੇਲਪੁਰ ਜਾ ਕੇ ਨਨਿਓਲੇ ਆਪਣਾ ਸਕੂਲ 'ਚ ਆਪਣੇ ਮੈਟ੍ਰਿਕ ਪਾਸ ਕੀਤੀ ਹੈ। ਉਸ ਤੋਂ ਬਾਅਦ ਅਸੀਂ ਆਪਣੇ ਕੰਮਕਾਰ 'ਚ ਫਿਰ ਖੇਤੀਬਾੜੀ ਦੇ ਕੰਮ 'ਚ ਲੱਗ ਗਏ।
ਹਾਂਜੀ।
ਔਰ ਉੱਨੀ ਸੌ ਇਕਹੱਤਰ ਦੇ ਵਿੱਚ ਮੇਰੀ ਸ਼ਾਦੀ ਹੋਈ ਹੈ।
ਹੂੰ।
ਸ਼ਾਦੀ ਤੋਂ ਬਾਅਦ ਫਿਰ ਮੈਂ ਆਪਣੇ ਨਾਨਕਾ ਪਰਿਵਾਰ 'ਚ ਉੱਥੇ ਹੀ ਰਹੇ ਹਾਂ, ਉੱਥੇ ਹੀ ਖੇਤੀਬਾੜੀ ਕਰਦੇ ਰਹੇ। ਔਰ ਸੰਨ ਚੁਹੱਤਰ ਦੇ ਵਿੱਚ ਅਸੀਂ ਇੱਕ ਕੰਬਾਈਨ ਲਈ।
ਹਾਂਜੀ।
ਉਦੋਂ ਕੰਬਾਈਨ ਨੂੰ ਅਸੀਂ ਚਲਾਈ ਦੋ ਸਾਲ, ਔਰ ਬੜੇ ਬਹੁਤ ਔਖਾ ਸਮਾਂ ਹੁੰਦਾ ਸੀ ਜਦੋਂ ਕੰਬਾਈਨ ਅਸੀਂ ਲਈ ਹੈ, ਪੁਰਾਣੀ ਕੰਬਾਈਨ ਸੀ, ਉਦੋਂ ਸਮਾਨ ਨਹੀਂ ਸੀ ਮਿਲਦਾ ਹੁੰਦਾ।
ਹਾਂਜੀ।
ਔਰ ਕੰਮ ਬਹੁਤ ਹੁੰਦਾ ਸੀ। ਫਿਰ ਅਸੀਂ ਉਹਦਾ ਜਿਹੜਾ ਸਮਾਨ ਹੈ ਉਹ ਵੀ ਆਪ ਤਿਆਰ ਕਰਨਾ, ਵੈਲਡਿੰਗ ਦਾ ਕੰਮ, ਖਰਾਬ ਦਾ ਕੰਮ ਸਾਰੇ ਕਰਕੇ ਹੌਲੇ ਹੌਲੇ ਅਸੀਂ ਮਿਹਨਤ ਕਰਕੇ, ਮੇਰੇ ਮਾਮਾ ਜੀ ਦੇ ਸੱਤ ਲੜਕੇ ਹੈ, ਉਹਨਾਂ ਦੇ ਨਾਲ ਅਸੀਂ ਰਲ ਕੇ ਹਿੱਸੇ 'ਚ ਕੰਮ ਕੀਤਾ।
ਹੂੰ। ਹੂੰ। ਹਾਂਜੀ,
ਅਸੀਂ ਹੌਲਾ ਹੌਲਾ ਸੱਤ ਕੰਬਾਈਨਾਂ ਬਣਾਈਆਂ ਔਰ ਸਾਡੇ ਕੋਲ ਸਟਾਫ ਬਹੁਤ ਹੁੰਦਾ ਸੀਗਾ ਨੌਕਰਾਂ ਦਾ, ਡਰਾਈਵਰਾਂ ਦਾ। ਅਸੀਂ ਪੈਂਤੀ ਤਕਰੀਬਨ ਬੰਦੇ ਰੱਖੇ ਹੈ।
ਹੂੰ।
ਨਾਲ ਦੀ ਨਾਲ ਖੇਤੀ ਦਾ ਕੰਮ ਵੀ ਹੁੰਦਾ ਸੀ। ਔਰ ਕੰਬਾਈਨ ਦੇ ਟਾਈਮ ਅਸੀਂ ਕੋਈ ਥਾਂ ਇਹੀ ਸੀ ਨਹੀਂ ਸੀ ਵੀ ਜਿੱਥੇ ਨਹੀਂ ਜਾਣਾ।
ਜੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ?
ਹਾਂ ਜੇ ਹਾਂ, ਪੰਜਾਬ ਦੇ ਵਿੱਚ ਕਿਤੇ ਵੀ, ਮੋਗਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਔਰ ਹਰਿਆਣੇ 'ਚ ਚਾਹੇ ਜੀਂਦ ਹੋ ਗਿਆ, ਕਰਨਾਲ, ਇੱਧਰ ਆਪਣਾ ਕੁਰੂਕਸ਼ੇਤਰ, ਯਮੁਨਾ ਨਗਰ, ਯੂਪੀ 'ਚ ਲਖਨਊ ਤੱਕ ਔਰ ਐਮਪੀ 'ਚ ਉੱਥੇ ਭੋਪਾਲ, ਬਿੰਨਾ, ਬਬੀਨਾ ਅਤੇ ਸਾਰੇ, ਮਤਲਬ ਅਸੀਂ ਬਿਹਾਰ ਦੇ ਵਿੱਚ ਬਕਸਰ, ਪਟਨਾ, ਸਾਰੇ ਅਸੀਂ ਬਹੁਤ ਮਿਹਨਤ ਕਰਕੇ।
ਹੂੰ। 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 ਯੂਪੀ ਐਮਪੀ ਚ ਵੀ? ਹੂੰ।
ਉਦੋਂ ਸੀਗਾ ਕਿ ਜਿਹੜਾ ਸੀਜ਼ਨ ਜੀਰੀ ਔਰ ਕਣਕ ਦਾ ਹੁੰਦਾ, ਲੰਬਾ ਹੁੰਦਾ ਸੀਗਾ, ਕੰਬਾਈਨਾਂ ਘੱਟ ਹੁੰਦੀਆਂ ਸੀਗੀਆਂ, ਅੱਗੇ ਪਿੱਛੇ ਫਸਲਾਂ ਹੁੰਦੀਆਂ ਸੀਗੀਆਂ।
ਹਾਂਜੀ। ਹੂੰ।
ਹੁਣ ਤਾਂ ਇਹ ਜਿਹੜਾ ਸੀਜ਼ਨ ਹੈ ਕੰਬਾਈਨਾਂ ਦਾ ਇਕੱਠਾ ਹੋ ਗਿਆ।
ਹੂੰ।
ਜਦੋਂ ਫਿਰ ਕੰਬਾਈਨਾਂ ਬਹੁਤ ਹੋ ਗਈਆਂ, ਅਸੀਂ ਇਹ ਕੰਮ ਛੱਡਤਾ ਸੀਗਾ ਤਕਰੀਬਨ।
ਹਾਂ, ਮੈਂ ਉਹੀ ਗੱਲ ਕਰਨਾ ਚਾਹੁੰਦੀ ਸੀ, ਉੱਨੀ ਸੌ ਚੁਹੱਤਰ ਦੀ ਗੱਲ ਕਰੀ ਤੁਸੀਂ, ਉਦੋਂ ਕੰਬਾਈਨਾਂ ਜਿਹੜੀਆਂ ਉਹ ਕਿੰਨੀਆਂ ਕੁ ਸੀ ਤੇ ਉਹਨਾਂ ਦਾ ਰੇਟ ਹੈ ਜਿਹੜਾ ਉਹ ਵੀ ਬਹੁਤ ਘੱਟ ਹੋਣਾ, ਪਰ ਉਸ ਸਮੇਂ ਦੇ ਹਿਸਾਬ ਨਾਲ ਸ਼ਾਇਦ ਜ਼ਿਆਦਾ ਹੋਣਾ, ਉਹ ਕਿੰਨਾ ਕੁ ਸੀ?
ਹਾਂ ਹਾਂ ਹਾਂਜੀ ਹਾਂਜੀ। ਜਦੋਂ ਅਸੀਂ ਕੰਬਾਈਨਾਂ ਦਾ ਸੰਨ ਚੁਹੱਤਰ 'ਚ ਕੰਮ ਸ਼ੁਰੂ ਕੀਤਾ, ਉਸ ਟਾਈਮ ਆਪਣੇ ਸਿਰਫ ਦੋ ਕੰਬਾਈਨਾਂ ਮਹਾਰਾਜਾ ਫਾਰਮ 'ਚ ਹੁੰਦੀਆਂ ਸੀਗੀਆਂ ਪਟਿਆਲੇ, ਅਤੇ ਇੱਕ ਕੰਬਾਈਨ ਇਹ ਭਾਈ ਕੇ ਹੁੰਦੇ ਸੀਗੇ ਉਰੇ ਸਰਾਏ ਬੰਜਾਰੇ, ਉਹ ਉਹਨਾਂ ਕੋਲ ਹੁੰਦੀ ਸੀ, ਫਾਰਮ ਸੀ ਉਹਨਾਂ ਦਾ, ਉੱਥੋਂ ਹੀ ਪੁਰਾਣੀ ਅਸੀਂ ਖਰੀਦੀ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ। ਹਾਂਜੀ।
ਅਤੇ ਮੇਰੇ ਨਾਨਾ ਜੀ ਜਿਹੜੇ ਸੀ ਉਹ ਤਾਂ ਛੋਟੀ ਉਮਰ 'ਚ ਪਹਿਲਾਂ ਹੀ ਗੁਜ਼ਰ ਗਏ ਸੀਗੇ।
ਅੱਛਾ ਜੀ।
ਨਾਨੀ ਜੀ ਮੇਰੇ ਪੰਜਾਬ ਕੌਰ ਸੀਗੇ, ਬੜੇ ਸਖਤ ਹੁੰਦੇ ਸੀਗੇ ਔਰ ਉਹਨਾਂ ਦੀ ਸਿੱਖਿਆ ਨੇ ਸਾਨੂੰ ਅੱਜ ਤੱਕ, ਜੋ ਉਹਨਾਂ ਤੋਂ ਸਿੱਖਿਆ ਅਸੀਂ, ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹਦੇ ਮੁਤਾਬਕ ਚੱਲ ਕੇ ਅਸੀਂ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ ਔਰ ਕਾਮਯਾਬ ਵੀ ਰਹੇ।
ਹੂੰ। ਹੂੰ। ਹਾਂਜੀ, ਸਖਤ ਸੁਭਾਅ ਜਿਵੇਂ ਤੁਸੀਂ ਕਹਿ ਰਹੇ ਹੋ, ਤਾਂ ਉਹ ਉਹਦਾ ਉਹ ਤੋਂ ਕੀ ਭਾਵ ਹੈ ਵੀ ਕੀ ਕਿਸ ਤਰ੍ਹਾਂ ਸਖਤ ਸੀਗੇ?
ਹਾਂ, ਉਹਦਾ ਭਾਵ ਹੈ ਵੀ ਇੱਕ ਤਾਂ ਉਹਨਾਂ ਨੇ ਕਦੇ ਵੀ ਕਿਤੇ ਗਲਤ ਬੰਦੇ ਕੋਲ ਬੈਠਣਾ, ਬੱਚਿਆਂ ਕੋਲ ਖੜ੍ਹਨਾ।
ਹੂੰ।
ਆਪਣੇ ਘਰ ਅਸੀਂ ਪੰਜ ਛੇ ਭਰਾ ਭੈਣ ਹੁੰਦੇ ਸੀਗੇ, ਵੀ ਆਪ ਆਪਣੇ ਘਰ ਖੇਲੋ, ਥਾਂ ਖੁੱਲ੍ਹੇ ਹੁੰਦੇ ਸੀਗੇ, ਪੜ੍ਹੋ, ਸਕੂਲ ਜਾਓ, ਆਪਣਾ ਕੰਮ ਕਰੋ।
ਹਾਂਜੀ। ਹੂੰ। ਹੂੰ। ਹੂੰ।
ਮਤਲਬ ਉਹਦੀ ਸਿੱਖਿਆ ਇਹ ਸੀ ਵੀ ਗਲਤ ਰਸਤੇ ਨਹੀਂ ਜਾਣਾ।
ਠੀਕ ਹੈ ਜੀ।
ਹਾਂ,
ਤੇ ਕਿੱਡਾ ਕੁ ਵੱਡਾ ਪਰਿਵਾਰ ਸੀ, ਤੁਸੀਂ ਕਿੰਨੇ ਭੈਣ ਭਰਾ ਹੋ?
ਪਹਿਲਾਂ ਤਾਂ ਮੇਰੇ ਮਾਮਾ ਜੀ ਸੀਗੇ, ਦੋ ਉਹਨਾਂ ਦੀ ਭੈਣਾਂ ਸੀ, ਮਾਸੀ ਜੀ ਅਤੇ ਮੇਰੇ ਮਾਤਾ ਜੀ। ਮਾਤਾ ਜੀ ਦੀ ਡੈਥ ਹੋ ਗਈ ਸੀ।
ਹਾਂਜੀ।
ਮਾਸੀ ਜੀ ਮੇਰੇ ਸੌਂਟੇ ਪਿੰਡ ਵਿਆਹੇ ਸੀਗੇ।
ਹੂੰ।
ਮੈਂ ਇਕੱਲਾ ਭਰਾ ਸੀ, ਉਹਦੇ ਕੋਲ ਦੋ ਲੜਕੀਆਂ ਅਤੇ ਚਾਰ ਲੜਕੇ ਸੀਗੇ।
ਅੱਛਾ ਜੀ। ਹੂੰ। ਤੇ ਮਾਮਾ ਜੀ ਉਹਨਾਂ ਦੀ ਜੀ?
ਚਾਰ ਚਾਰ ਭਰਾ। ਮਾਮਾ ਜੀ ਕੋਲ ਸੱਤ ਲੜਕੇ ਅਤੇ ਦੋ ਲੜਕੀਆਂ ਸੀਗੀਆਂ, ਨੌ ਭੈਣ ਭਰਾ, ਵਧੀਆ ਪਰਿਵਾਰ ਸੀ।
ਸੁੱਖ ਨਾਲ ਭਰਿਆ ਪੁਰਿਆ ਪਰਿਵਾਰ ਸੀ ਤੇ ਉਸ ਵੇਲੇ ਲੋੜ ਵੀ ਸੀ, ਕਿਉਂਕਿ ਖੇਤੀ ਦਾ ਕੰਮ ਹੋਣਾ, ਹੱਥੀਂ ਕੰਮ ਕਰਨਾ ਸਾਰਾ।
ਹਾਂ ਹਾਂ। ਉਸ ਟਾਈਮ ਗੱਲ ਇਹ ਸੀ ਕਿ ਮਾਮਾ ਜੀ ਇਕੱਲਾ ਹੋਣ ਕਰਕੇ ਸਾਡੀ ਜਿਹੜੀ ਨਾਨੀ ਜੀ ਸੀਗੀ ਜਾਂ ਮਾਮੀ ਜੀ ਮੇਰੇ ਬਹੁਤ ਸ਼ਾਂਤ ਸੁਭਾਅ ਦੇ ਸੀਗੇ, ਤਾਂ ਉਹਨਾਂ ਨੂੰ ਲੋੜ ਸੀਗੀ ਪਰਿਵਾਰ ਦੀ।
ਹੂੰ। ਹੂੰ। ਹਾਂਜੀ। ਹੂੰ।
ਦੂਜੇ ਪਿੰਡ ਵਾਲੇ ਨਾਨਾ ਜੀ ਨਾ ਹੋਣ ਕਰਕੇ ਨਾਨੀ ਨੂੰ ਤੰਗ ਵੀ ਕੀਤਾ ਕਰਦੇ ਹੁੰਦੇ ਸੀਗੇ।
ਹੂੰ।
ਇਸ ਕਰਕੇ ਉਹਨਾਂ ਨੂੰ ਸੀਗਾ ਵੀ ਬੱਚੇ ਜਿੰਨੇ ਹੋਣ।
ਮੇਰਾ ਪਰਿਵਾਰ ਵੱਡਾ ਹੋਵੇ।
ਹਾਂ, ਔਰ ਉਸ ਟਾਈਮ ਤਕਰੀਬਨ ਸਭ ਜਿੰਨੇ ਸਾਡੇ ਰਿਸ਼ਤੇਦਾਰ ਹੈ ਉਹਨਾਂ ਕੋਲ ਵੀ ਬੱਚੇ ਇਸੇ ਤਰ੍ਹਾਂ ਹੀ ਹੈ।
ਅ, ਕਿਉਂਕਿ ਹਾਂਜੀ ਉਸ ਵੇਲੇ ਜਿਹੜੇ ਅਸੀਂ ਦੇਖਿਆ ਪਹਿਲੇ ਪਰਿਵਾਰ ਭੈਣ ਭਰਾ ਜ਼ਿਆਦਾ ਹੁੰਦੇ ਸੀ, ਅੱਜ ਦੇ ਅੱਜ ਤਾਂ ਬਹੁਤ ਘੱਟ ਰਹਿ ਗਏ, ਇੱਕ ਦੋ ਬੱਚਾ ਹੀ ਹੈ ਜਿਹੜਾ ਪਰਿਵਾਰਾਂ 'ਚ ਹੁੰਦੇ ਨੇ।
ਹਾਂ ਹਾਂ।
ਤੇ ਦੂਜੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਅ, ਤੁਸੀਂ ਆਪਣੇ ਮਾਮੀ ਜੀ ਦੀ ਗੱਲ ਦੱਸੀ, ਅ, ਕਿਉਂਕਿ ਇੰਨਾ ਵੱਡਾ ਪਰਿਵਾਰ ਹੈ ਜਿਹੜਾ ਉਹਨੂੰ ਪਾਲਣਾ ਤੇ ਇੱਦਾਂ ਉਹਨਾਂ ਦਾ ਸ਼ਾਂਤ ਸੁਭਾਅ, ਤੇ ਕੀ ਨਾਮ ਸੀ ਉਹਨਾਂ ਦਾ?
ਜੀ ਦਾ ਰਘਵੀਰ ਕੌਰ ਨਾਂ ਸੀਗਾ ਔਰ ਉਹ ਮਾਮਾ ਜੀ ਦਾ ਹਰਚੰਦ ਸਿੰਘ ਸੀਗਾ ਅਤੇ ਉਹ ਵੀ ਦੋਨੇ ਖੇਤੀਬਾੜੀ ਮਿਹਨਤਕਸ਼ ਬੰਦੇ ਸੀਗੇ।
ਹਾਂਜੀ। ਠੀਕ ਹੈ ਜੀ। ਹੂੰ।
ਔਰ ਮੈਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਮੇਰੇ ਮਾਂ ਪਿਓ, ਚਾਹੇ ਮੇਰਾ ਪਿਓ ਸੀਗਾ ਪਰ ਉਹ ਪਿੰਡ ਰਹਿੰਦਾ ਸੀਗਾ ਆਪਣੇ ਪੰਜੋਖਰਾ ਸਾਹਿਬ, ਤਾਂ ਮੈਂ ਮਾਮੀ ਮਾਮਾ ਜੀ ਕੋਲ ਰਿਹਾ।
ਹਾਂਜੀ। ਹੂੰ। ਹਾਂਜੀ।
ਉਹਨਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਵੀ ਮੇਰੇ ਮਾਂ ਬਾਪ ਹੈ ਜਾਂ ਨਹੀਂ।
ਹੂੰ।
ਮੇਰੀ ਮਾਮੀ ਜੀ ਨੇ ਮੈਨੂੰ ਪਾਲਿਆ।
ਬਿਲਕੁਲ। ਤੇ ਇੰਨਾ ਵੱਡਾ ਪਰਿਵਾਰ ਜਿੱਦਾਂ ਉਹਨੂੰ ਸੰਭਾਲਣਾ, ਉਹਨਾਂ ਦਾ ਖਾਣਾ ਅ, ਖਾਣ ਪੀਣ ਲਈ ਬਣਾਉਣਾ ਸਾਰਾ ਕੁਛ, ਉਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਸੀ।
ਹਾਂ, ਉਹਨਾਂ ਦੀ ਸੀਗੀ। ਹਾਂ,
ਹਾਂ, ਫਿਰ ਕਿਸ ਤਰ੍ਹਾਂ ਉਹ ਹੈਂਡਲ ਕਰਦੇ ਸੀ ਇੰਨਾ ਸਾਰਾ ਕੁਛ?
ਹੈਂਡਲ ਕੀ, ਉਦੋਂ ਇਹੀ ਸੀਗਾ ਵੀ ਅਸੀਂ ਰਲ ਮਿਲ ਕੇ ਸਾਰੇ ਕੰਮ ਕਰਦੇ ਸੀ। ਦੋ ਭੈਣ, ਇੱਕ ਭੈਣ ਵੱਡੀ ਸੀਗੀ, ਜਿਹੜੀ ਵੱਡੀ ਭੈਣ ਸੀਗੀ ਜਸਮੇਰ ਕੌਰ, ਉਹ ਸਭ ਤੋਂ ਵੱਡੀ ਸੀਗੀ, ਤਾਂ ਉਹ ਮਾਮੀ ਜੀ ਨਾਲ ਹੱਥ ਵਟਾਉਂਦੇ ਹੁੰਦੇ ਸੀ ਅਤੇ ਮਾਮਾ ਜੀ ਨਾਲ ਅਸੀਂ ਸਾਰੇ ਛੋਟੇ ਵੱਡੇ ਫਿਰ ਰਲ ਮਿਲ ਕੇ, ਉਦੋਂ ਨੌਕਰ ਵੀ ਹੁੰਦੇ ਸੀਗੇ।
ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਜਿਹੜਾ ਕੰਮ ਦਾ ਸਵਾਲ ਸੀਗਾ ਉਹ ਤਾਂ ਰਲ ਮਿਲ ਕੇ ਬੰਦਿਆਂ ਦੇ ਖਾਣਾ ਬਣਾਉਣਾ, ਕੀ ਕਰਨਾ। ਉਦੋਂ ਮਾ ਸਾਡੀ ਭੈਣ ਸੀਗੀ ਵੱਡੀ ਅਤੇ ਮਾਮੀ ਜੀ ਉਹ ਬਣਾਉਂਦੇ ਸੀਗੇ।
ਹਾਂਜੀ।
ਫਿਰ ਉਸ ਟਾਈਮ ਮੇਰੇ ਮੇਰਾ ਵੀ ਵਿਆਹ ਹੋ ਗਿਆ ਸੀਗਾ।
ਹੂੰ।
ਸਾਡੇ ਵੱਡਾ ਭਰਾ ਉਹ ਜਰਨੈਲ ਸਿੰਘ ਸੀ, ਉਹਦੇ ਘਰ ਵਾਲੀ ਆ ਗਈ, ਜਗਰੂਪ ਸਿੰਘ ਉਹਦੇ ਘਰ ਵਾਲਾ ਜੀ, ਤਿੰਨ ਜਣੀਆਂ ਇਹ ਹੋ ਗਈਆਂ ਅਤੇ ਪੰਜ ਜਣੇ ਹੋ ਗਏ ਉਸ ਟਾਈਮ।
ਹੂੰ। ਹੂੰ। ਹੂੰ।
ਫਿਰ ਸਾਡੇ ਕੋਲ ਨੌਕਰ ਖੇਤੀਬਾੜੀ ਵਾਲੇ ਵੀ ਬੰਦੇ ਹੁੰਦੇ ਸੀਗੇ ਅਤੇ ਬਾਹਰ ਕੰਬਾਈਨਾਂ ਵਾਲੇ ਵੀ, ਅਤੇ ਬੜਾ ਵਧੀਆ ਤਰੀਕੇ ਨਾਲ।
ਹਾਂ। ਹੂੰ।
ਸਭ ਤੋਂ ਵੱਡੀ ਗੱਲ ਇਹ ਸੀ ਉਸ ਪਰਿਵਾਰ 'ਚ ਉੱਥੇ ਸਾਡੇ ਕੋਲ ਕਿ ਨੇੜੇ ਤੇੜੇ ਕੋਈ ਆਉਂਦਾ ਜਾਂਦਾ, ਕਿਸੇ ਨੇ ਰਾਤ ਕੱਟਣੀ, ਖਾਣਾ ਖਾਣਾ, ਕਿਤੇ ਵੀ ਕੋਈ ਪੁੱਛਦਾ ਸੀ ਵੀ ਅਸੀਂ ਖਾਣਾ ਖਾਣਾ ਹੈ, ਤਾਂ ਹਰ ਇੱਕ ਇਹੀ ਕਹਿੰਦਾ ਸੀ ਵੀ ਹਰਚੰਦ ਸਿੰਘ ਦੇ ਘਰ ਚਲੇ ਜਾਓ, ਵੀ ਉੱਥੇ ਮਿਲੇਗੀ।
ਹਾਂਜੀ। ਹੂੰ। ਹੂੰ। ਹਾਂਜੀ। ਹੂੰ। ਅੱਛਾ ਜੀ। ਹੂੰ।
ਕਿਸੇ ਨੇ ਰਾਤ ਰਹਿਣਾ, ਉਹ ਵੀ ਅਗਲਾ ਗੁਆਂਢ 'ਚ ਵੀ ਕਹਿੰਦੇ ਸੀਗੇ।
ਹੂੰ।
ਔਰ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਜਿਵੇਂ ਕਿਸੇ ਦਾ ਟਰੈਕਟਰ ਗੱਡ ਗਿਆ, ਕੋਈ ਗੱਡੀ ਗੱਡ ਗਈ, ਤਾਂ ਜਾਓ ਵੀ ਮੁਖਮੇਲਪੁਰ ਜਾਓ, ਉਹਨਾਂ ਤੋਂ ਉੱਥੇ ਟਰੈਕਟਰ ਲੈ ਕੇ ਆਓ।
ਹਾਂਜੀ। ਹੂੰ, ਬਿਲਕੁਲ ਜੀ।
ਹਾਂਜੀ।
ਤੇ ਉਹਨਾਂ ਦਾ ਜਿਹੜਾ ਨਾਮ ਹੈ ਕਾਫੀ ਜ਼ਿਆਦਾ ਅਸੀਂ ਸੁਣਿਆ ਵੀ ਹੈ, ਪੋਲੀਟਿਕਸ 'ਚ ਵੀ ਅ, ਬਹੁਤ ਜ਼ਿਆਦਾ ਉਹ ਪਰਿਵਾਰ ਰਿਹਾ ਹੈ। ਤੇ ਖੈਰ ਅਸੀਂ ਗੱਲ ਕਰ ਰਹੇ ਹਾਂ ਵੀ ਪਰਿਵਾਰਕ ਮਸਲੇ ਤੇ ਵੀ, ਅ, ਫਿਰ ਜਿਹੜੀ ਅ, ਜਿਸ ਤਰ੍ਹਾਂ ਤੁਸੀਂ ਦੱਸਿਆ ਤੁਹਾਡੇ ਮਾਮੀ ਜੀ ਆ, ਉਹਨਾਂ ਨੂੰ ਤਾਂ ਫਿਰ ਬਹੁਤ ਜ਼ਿਆਦਾ ਜਿਹੜੀ ਖੇਚਲ ਹੋਣੀ ਹੈ, ਉਹਨਾਂ ਦਾ ਦਿਨ ਕਦੋਂ ਚੜ੍ਹਦਾ ਤੇ ਕਦੋਂ ਛਿਪਦਾ ਹੋਣਾ?
ਦੇਖੋ, ਜਿਹੜਾ ਉਹਨਾਂ ਦਾ ਕੰਮ ਦਾ ਟਾਈਮ ਸੀ, ਜ਼ਿੰਮੇਵਾਰੀ ਦਾ, ਸਵੇਰੇ ਡੰਗਰ ਵੱਛੇ ਦਾ ਦੁੱਧ ਦਾ ਵੀ ਕਰਨਾ, ਉਹ ਵੀ ਕਰਨਾ।
ਹੂੰ।
ਸਵੇਰੇ ਤਕਰੀਬਨ ਪੰਜ ਕੁ ਵਜੇ ਤੋਂ ਉੱਠਦੇ ਸੀਗੇ, ਇੰਨੇ ਸਾਝਰੇ ਵੀ ਨਹੀਂ ਉੱਠਦੇ ਸੀਗੇ।
ਅੱਛਾ ਜੀ।
ਸਾਰਾ ਪਰਿਵਾਰ ਥੋੜ੍ਹਾ ਉੱਠਦਾ ਲੇਟ ਸੀਗਾ।
ਹੂੰ।
ਪਰ ਉਸ ਤੋਂ ਬਾਅਦ ਸ਼ਾਮ ਤੱਕ ਜਿਹੜਾ ਕੰਮ ਚੱਲਦਾ ਸੀ, ਚਾਹੇ ਰਾਤ ਨੂੰ ਬਾਰਾਂ ਵੱਜ ਜਾਣ, ਇੱਕ ਵਜੇ, ਗਿਆਰਾਂ ਵਜੇ, ਮਤਲਬ ਉਦੋਂ ਰੋਟੀ ਅਸੀਂ ਉਦੋਂ ਖਾਂਦਾ ਸੀ ਸਾਰਾ ਪਰਿਵਾਰ, ਜੇ ਕੋਈ ਬੰਦਾ ਇੱਕ ਵੀ ਬਾਹਰ ਗਿਆ ਹੋਇਆ, ਜਦ ਤੱਕ ਉਹ ਆਉਂਦਾ ਨਹੀਂ।
ਹੂੰ। ਹੂੰ। ਹਾਂਜੀ। ਹੂੰ, ਸਾਰਿਆਂ ਨੇ ਇਕੱਠਿਆਂ ਨੇ ਖਾਣਾ, ਚਾਹੇ ਭਾਵੇਂ ਕਿੰਨਾ ਮਰਜ਼ੀ ਲੇਟ ਹੋ।
ਸਾਰਿਆਂ ਨੇ ਇਕੱਠੇ ਬਹਿ ਕੇ ਰੋਟੀ ਖਾਣੀ ਹੁੰਦੀ ਸੀ ਇੱਕ, ਕਿੰਨਾ ਮਰਜ਼ੀ, ਚਾਹੇ ਇੱਕ ਵੱਜ ਜਾਵੇ।
ਅੱਛਾ ਜੀ।
ਹਾਂਜੀ।
ਸੋ ਇਹ ਵੀ ਬਹੁਤ ਵੱਡੀ ਗੱਲ ਹੈ ਵੀ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਰੋਟੀ ਖਾਣੀ।
ਹਾਂ। ਅੱਛਾ, ਸਭ ਤੋਂ ਵੱਡੀ ਗੱਲ ਇਹ ਹੈ, ਇੱਕ ਸਿਖਾਇਆ ਸੀਗਾ ਸਾਨੂੰ ਉਹਨਾਂ ਨੇ ਵੀ ਸਾਰਾ ਪਰਿਵਾਰ ਸ਼ਾਮ ਨੂੰ ਜਦੋਂ ਕੰਮ ਨਿਬੇੜ ਕੇ ਨਹਾ ਧੋ ਕੇ ਰੋਟੀ ਖਾਂਦੇ ਹੁੰਦੇ ਸੀਗੇ।
ਹੂੰ।
ਹਾਂਜੀ।
ਕਿਉਂਕਿ ਇਹ ਕੰਮ ਹੈ ਜਿਹੜਾ ਤੁਸੀਂ ਦੱਸਿਆ ਵੀ ਖਰਾਦ ਵਾਲਾ ਕੰਮ, ਉਹ ਵੀ ਸਾਰਾ ਆਪ ਕਰਨਾ।
ਹਾਂ। ਹਾਂ। ਹਾਂਜੀ।
ਤੇ ਸਪੇਅਰ ਪਾਰਟਸ ਹੈ ਜਿਹੜੇ ਉਹ ਨਹੀਂ ਸੀ ਮਿਲਦੇ ਹੁੰਦੇ ਉਦੋਂ?
ਨਹੀਂ, ਜੇ ਕੋਈ ਮਿਲਦਾ ਸੀਗਾ ਲੁਧਿਆਣੇ, ਜਿਵੇਂ ਬੈਲਟ ਹੈ ਕੋਈ ਜਾਂ ਕੋਈ ਬੈਰਿੰਗ ਹੈ, ਉਹ ਲੁਧਿਆਣੇ ਲਿਆਉਣੇ ਪੈਂਦੇ ਸੀਗੇ।
ਹੂੰ।
ਹੋਰ ਜਿਹੜਾ ਸਮਾਨ ਛੋਟਾ ਮੋਟਾ ਹੁੰਦਾ ਸੀਗਾ, ਉਹ ਰਿਪੇਅਰ ਕਰਕੇ ਖਰਾਦ ਤੋਂ ਜਾਂ ਆਪ ਵੈਲਡਿੰਗ ਕਰਕੇ ਉਹ ਪਾਉਣਾ ਹੁੰਦਾ ਸੀਗਾ।
ਅੱਛਾ ਜੀ। ਹੂੰ।
ਇਸ ਕਰਕੇ ਮਿਹਨਤ ਬਹੁਤ ਕਰਨੀ ਪੈਂਦੀ ਸੀਗੀ।
ਬਿਲਕੁਲ ਜੀ।
ਹਾਂ।
ਤੇ ਉਸ ਵੇਲੇ ਅ, ਜਿਹੜਾ ਅ, ਕੀ ਰੇਟ ਕਟਾਈਆਂ ਦੇ ਸੀ ਤੇ ਕੀ ਕੰਬਾਈਨਾਂ ਦੇ ਸੀ?
ਦੇਖੋ, ਜਿਹੜੇ ਤਾਂ ਰੇਟ ਦੀ ਗੱਲ ਹੈ, ਉਸ ਟਾਈਮ ਰੇਟ ਇੰਨੇ ਸਸਤੇ ਸੀ। ਮੇਰੀ ਜ਼ਿੰਦਗੀ 'ਚ ਮੈਨੂੰ ਇਹ ਪਤਾ ਵੀ ਜਦੋਂ ਅਸੀਂ ਟਰੈਕਟਰ ਚਲਾਉਂਦੇ ਹੁੰਦੇ ਸੀਗੇ, ਖੇਤੀ ਦੇ ਵਾਸਤੇ ਕਰਦੇ ਸੀਗੇ ਜਾਂ ਕੰਬਾਈਨ ਵਾਸਤੇ ਤੇਲ ਲੈ ਕੇ ਆਉਂਦੇ ਤੇ, ਤਾਂ ਉਦੋਂ ਨੱਬੇ ਰੁਪਏ ਦਾ ਦੋ ਸੌ ਲੀਟਰ ਦਾ ਡੀਜ਼ਲ ਦਾ ਡਰਮ ਮਿਲ ਜਾਂਦਾ ਸੀਗਾ।
ਹਾਂਜੀ। ਹਾਂਜੀ। ਅੱਛਾ ਜੀ।
ਔਰ ਤਕਰੀਬਨ ਵੀਹ ਪ ਵੀਹ ਕੁ ਰੁਪਏ, ਪੰਦਰਾਂ ਵੀਹ ਰੁਪਏ ਮੋਬਲੈਲ ਦਾ ਲੀਟਰ, ਜਿਹੜਾ ਅੱਜ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਹੈ,
ਹਾਂਜੀ।
ਉਹ ਹੁੰਦਾ ਸੀਗਾ।
ਬਿਲਕੁਲ।
ਇਸੇ ਤਰ੍ਹਾਂ ਜਿਹੜੀ ਕਟਾਈ ਸੀ, ਉਹ ਉਦੋਂ ਸਸਤੀ ਸੀਗੀ, ਪਰ ਅੱਜ ਦੇ ਰੇਟ ਨਾਲ ਜੇ ਦੇਖੇ ਫਿਰ ਬਹੁਤ ਵਧੀਆ ਰੇਟ ਸੀਗਾ। ਹੁਣ ਮੈਂ ਕੰਬਾਈਨ ਦਾ, ਅਸੀਂ ਹੁਣ ਵੀ ਕੰਬਾਈਨ ਤੋਂ ਕਟਾਉਂਦੇ ਹਾਂ, ਹੁਣ ਪੰਦਰਾਂ ਸੌ ਰੁਪਏ ਤਕਰੀਬਨ ਚਾਰ ਵਿੱਘੇ ਦੇ ਔਰ ਦੋ ਹਜ਼ਾਰ ਰੁਪਏ ਤਕਰੀਬਨ ਪੰਜ ਪੌਣੇ ਪੰਜ ਵਿੱਘੇ ਦਾ ਜਿਹੜਾ ਕੜਾਮ ਹੁੰਦਾ ਉਹਦੇ ਦਿੰਦੇ ਹਾਂ।
ਹੂੰ। ਹਾਂਜੀ। ਹੂੰ। ਛੇ ਵਜੇ। ਹੂੰ।
ਉਸ ਹਿਸਾਬ ਨਾਲ ਉਦੋਂ ਰੇਟ ਵਧੀਆ ਸੀਗੇ।
ਜੀ।
ਹਾਂ।
ਤੇ ਇਹ ਵੀ ਸੁਣਨ ਚ ਆਇਆ ਵੀ ਅੱਜ ਕੱਲ੍ਹ ਕਹਿੰਦੇ ਜਦੋਂ ਕੋਈ ਚੀਜ਼ ਆਮ ਹੋ ਜਾਂਦੀ ਹੈ, ਤਾਂ ਕੋਈ ਚੀਜ਼ ਹੈ ਆਮ ਹੋ ਜਾਂਦੀ ਹੈ, ਉਹਦੀ ਕਦਰ ਘੱਟ ਜਾਂਦੀ ਹੈ, ਉਦੋਂ ਫਿਰ ਜਿਹੜੀ ਮਸ਼ੀਨਾਂ ਦੀ ਕਦਰ ਕਿੰਨੀ ਕੁ ਸੀ?
ਸਾਡੇ ਵਾਲੇ ਟਾਈਮ 'ਚ ਮਸ਼ੀਨਾਂ ਦੀ ਇੰਨੀ ਕਦਰ ਹੁੰਦੀ ਸੀਗੀ ਕਿ ਕਿਸੇ ਕਿਸੇ ਕੋਲ ਮਸ਼ੀਨਾਂ ਆਮ ਹੁੰਦੀਆਂ ਨਹੀਂ ਸੀਗੀਆਂ। ਕਟਾਈ ਕਰਨ ਵਾਸਤੇ ਸਾਡੇ ਕੋਲ ਪਹਿਲਾਂ ਹੀ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਐਡਵਾਂਸ ਬੁਕਿੰਗ ਹੋ ਜਾਂਦੀ ਸੀਗੀ ਅਤੇ ਕੋਈ ਇੰਨੀ ਦਿੱਕਤ ਨਹੀਂ ਸੀ ਆਉਂਦੀ। ਸਮਾਂ ਲੋਕ ਪੈਸੇ ਵੀ ਕਈ ਵਾਰੀ ਜਮ੍ਹਾਂ ਕਰਾਉਂਦੇ ਸੀ। ਹੁਣ ਦਾ ਟਾਈਮ ਤਾਂ ਇਹ ਹੈ ਵੀ ਕਈ ਵਾਰ ਬੰਦੇ ਬਹੁਤੇ ਦੋ ਦੋ ਮਹੀਨੇ ਪੈਸੇ ਬਾਅਦ 'ਚ ਹੀ ਦਿੰਦੇ ਆ, ਅਤੇ ਸਾਡੇ ਟਾਈਮ ਸਾਨੂੰ ਐਡਵਾਂਸ ਵੀ ਪੈਸੇ ਦੇ ਕੇ ਜਾਂਦੇ ਸੀ ਲੋਕ ਵੀ ਕਿਤੇ ਸਾਡੀ ਵਾਰੀ ਨਾ ਰਹਿ ਜੇ।
ਜੀ। ਹੂੰ। ਤੇ ਅ, ਰਹਿਣ ਸਹਿਣ ਦਾ ਪ੍ਰਬੰਧ ਵੀ ਕਰਦੇ ਸੀ ਜਦੋਂ ਦੂਰ ਦੁਰਾਡੇ ਜਾਣਾ ਜਿੱਥੇ ਕਿਤੇ?
ਹਾਂ, ਇਸ ਤਰ੍ਹਾਂ ਹੈ ਵੀ ਜੇ ਤਾਂ ਆਪਾਂ ਲੋਕਲ ਕਟਾਈ ਕਰਦੇ ਹਾਂ, ਉੱਥੇ ਤਾਂ ਕੋਈ ਦਿੱਕਤ ਹੁੰਦੀ ਓ ਨਹੀਂ ਸੀਗੀ। ਜਦੋਂ ਬਾਹਰ ਜਾਣਾ ਵੀ ਐਮ ਪੀ 'ਚ ਗਏ, ਰਹਿੰਦੇ ਸੀਗੇ।
ਹਾਂਜੀ। ਹੂੰ।
ਜਿਵੇਂ ਜੀਰੀ ਕੱਟ ਕੇ ਕਣਕ ਤੋਂ ਟਾਈਮ ਛੇ ਸੱਤ ਮਹੀਨੇ ਦਿੱਕਤ ਨਹੀਂ, ਲੰਗਰ ਹੀ ਸਾਡੇ ਕੋਲ ਹੁੰਦਾ ਤਾ, ਆਪਣੇ ਤੀਹ ਪੈਂਤੀ ਬੰਦੇ ਹੁੰਦੇ ਤੇ ਉੱਥੇ ਹੀ ਬਣਾਉਣੀ ਖਾਣੀ ਅਤੇ ਰਿਪੇਅਰ ਕਰਕੇ ਫਿਰ ਪਿੰਡ ਨੂੰ ਆ ਜਾਂਦੇ ਤੇ ਜਦੋਂ ਸੀਜ਼ਨ ਚੱਲਣਾ ਜਾ ਕੇ ਫਿਰ ਆਪਣਾ ਉੱਥੇ ਮਤਲਬ ਜਿਹੜੇ ਦਸ ਵੀਹ ਦਿਨ ਮਹੀਨਾ ਰਿਪੇਅਰ ਕਰਨੀ ਉੱਥੇ ਲਾਉਂਦੇ ਅਤੇ ਬਾਕੀ ਬਾਅਦ 'ਚ ਆ ਕੇ ਫਿਰ ਬਾਅਦ 'ਚ ਚਲੇ ਜਾਂਦੇ ਸੀਗੇ।
ਹੂੰ ਹੂੰ ਬਿਲਕੁਲ ਜੀ।
ਦੂਆ ਸੀਜ਼ਨ ਲਾ ਕੇ ਫਿਰ ਕਣਕਾਂ 'ਚ ਫਿਰ ਅਸੀਂ ਆ ਜਾਂਦੇ ਤੇ ਨਾਲ ਕੰਬਾਈਨਾਂ ਲੈ ਕੇ।
ਠੀਕ ਹੈ ਜੀ। ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਤੁਸੀਂ ਇੱਕ ਕੰਬਾਈਨ ਬਣਾਈ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਤੁਸੀਂ ਦੱਸਦੇ ਹੋ ਜਿਵੇਂ ਸੱਤ ਬਣ ਗਈਆਂ, ਫਿਰ ਕੋਈ ਆਪਣੀ ਸਾਰੀ ਕੰਬਾਈਨ ਹੈ ਜਿਹੜੀ ਇੱਥੋਂ ਮਿਲ ਜਾਂਦੀ ਸੀ ਇੰਡੀਆ ਤੋਂ ਹੀ?
ਹਾਂ, ਉਦੋਂ ਐਂ ਸੀਗਾ ਜੀ, ਜਿਹੜੇ ਤਾਂ ਕੁਛ ਮਸ਼ੀਨਾਂ ਹੋਰ ਬਾਹਰ ਜਿਵੇਂ ਐਗਰੋ ਇੰਡਸਟਰੀ ਵਾਲੇ, ਐਗਰੋ ਵਾਲੇ ਹੁੰਦੇ ਸੀਗੇ, ਲੁਧਿਆਣਾ ਐਗਰੋ ਵਾਲੇ, ਉਹਨਾਂ ਕੋਲ ਮਸ਼ੀਨਾਂ ਹੁੰਦੀਆਂ ਸੀਗੀਆਂ।
ਹਾਂਜੀ। ਅੱਛਾ ਜੀ।
ਉਹ ਫਿਰ ਸੇਲ ਕਰਨ ਲੱਗ ਗਏ ਸੀ, ਉਹਨਾਂ ਤੋਂ ਵਿਕਣ ਲੱਗ ਗਈਆਂ।
ਫਿਰ ਉਸ ਤੋਂ ਬਾਅਦ ਕਦੋਂ ਕੰਮ ਛੱਡਤਾ ਤੁਸੀਂ ਉਹ?
ਮੈਂ ਤਾਂ ਅਸੀਂ ਕੰਮ ਉਹ ਜਿਹੜਾ ਛੱਡਿਆ ਫਿਰ ਉਦੋਂ ਕੰਬਾਈਨਾਂ ਬਹੁਤ ਹੋ ਗਈਆਂ ਛਿਆਸੀ ਸਤਾਸੀ ਦੇ ਵਿੱਚ, ਕੰਮ ਘੱਟ ਗਏ ਸੀਗੇ।
ਅੱਛਾ ਜੀ। ਹੂੰ ਹੂੰ
ਉੱਧਰ ਫਿਰ ਬੱਚੇ ਹੋ ਗਏ, ਬੱਚਿਆਂ ਨੂੰ ਪੜ੍ਹਾਉਣ ਦਾ ਹੋ ਗਿਆ ਵੀ ਬੱਚੇ ਵੀ ਪੜ੍ਹਾਉਣੇ ਹੈ, ਵੀ ਆਪਣੇ ਘਰ ਰਹਿ ਗਏ ਕਿਸੇ ਤਰ੍ਹਾਂ ਆਪਣਾ ਕੰਮ ਕਰੀਏ।
ਹਾਂਜੀ। ਜੀ।
ਫਿਰ ਮੈਂ ਤਾਂ ਆਪਣਾ ਬੱਚੇ ਸਕੂਲ ਲਾਉਣੇ ਸੀਗੇ ਉੱਥੇ, ਮੈਂ ਰਾਜਪੁਰੇ ਮੇਰੇ ਸਹੁਰੇ ਸੀਗੇ, ਉਸ ਕਰਕੇ ਮੈਂ ਰਾਜਪੁਰੇ ਬੱਚੇ ਲਾਏ ਉੱਥੇ, ਫਿਰ ਉੱਥੇ ਹੀ ਮਕਾਨ ਬਣਾ ਕੇ ਉੱਥੇ ਰਹਿੰਦਾ ਰਿਹਾ।
ਅੱਛਾ ਜੀ। ਹਾਂਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਫਿਰ ਤੁਸੀਂ ਰਾਜਪੁਰਾ ਜਿਹੜੀ ਰਿਹਾਇਸ਼ ਕਰੀ ਹੈ ਆਪਣੀ, ਫਿਰ ਉੱਥੇ ਬੱਚਿਆਂ ਨੂੰ ਪੜ੍ਹਾਇਆ।
ਹੂੰ। ਹਾਂ, ਉੱਥੇ ਜੀ ਬੱਚੇ ਪ੍ਰਾਈਵੇਟ ਸਕੂਲ 'ਚ ਲਾਏ ਸੀਗੇ, ਤਿੰਨੇ ਬੱਚੇ ਉੱਥੇ ਪੜ੍ਹਦੇ ਅਤੇ ਅਤੇ ਨਾਲ ਹੀ ਉੱਥੋਂ ਤੋਂ ਖੈਰ ਚਲੋ ਦਿੱਕਤ ਇਹ ਨਹੀਂ ਸੀ ਵੀ ਕਿ ਜਾਣ ਆਉਣ ਦੀ।
ਜੀ।
ਸਾਡਾ ਜਿਹੜਾ ਮਕਾਨ ਸੀਗਾ ਉਹ ਸਕੂਲ ਦੇ ਨੇੜੇ ਹੁੰਦਾ ਸੀਗਾ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਬੱਚੇ ਚਲੋ ਵੱਡਾ ਬੱਚਾ ਜਿਹੜਾ ਨੇ ਪਲੱਸ ਟੂ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਅੰਬਾਲੇ ਅਸੀਂ ਐਡਮਿਸ਼ਨ ਮਿਲੀ ਹੈ ਪੋਲੀਟੈਕਨੀਕਲ 'ਚ, ਉੱਥੋਂ ਉਹਨੇ ਆਪਣਾ ਡਿਪਲੋਮਾ ਕੀਤਾ ਅਤੇ ਛੋਟੇ ਬੱਚੇ ਉੱਥੇ ਹੀ ਪੜ੍ਹ ਕੇ ਆਪਣਾ ਉਹਨਾਂ ਨੇ ਯੂਨੀਵਰਸਿਟੀ ਤੋਂ ਬੀ ਏ ਐਮ ਏ ਕੀਤੀ ਹੈ।
ਹੂੰ ਹੂੰ
ਤਾਂ ਹੁਣ ਜਿਹੜੇ ਬੱਚੇ ਆ ਉਹ ਤਾਂ ਆਪਣੀ ਆਪਣੀ ਲਾਈਨਾਂ 'ਚ ਆਪਣਾ ਕੰਮਕਾਰ ਕਰਦੇ ਹੈ, ਮਤਲਬ ਸਾਡੇ ਸਿਰ 'ਤੇ ਉਹਨਾਂ ਦਾ ਕੋਈ ਵਜ਼ਨ ਨਹੀਂ।
ਜੀ। ਹੂੰ
ਅਸੀਂ ਆਪਣਾ ਖੇਤੀਬਾੜੀ 'ਚ ਹੈ, ਪਰ ਗੱਲ ਇਹ ਹੈ ਕਿ ਸਾਡਾ ਜਿਹੜਾ ਬਚਪਨ ਦਾ ਪੜ੍ਹਾਈ ਦਾ ਟਾਈਮ ਸੀਗਾ ਉਹ ਉਹ ਸਾਨੂੰ ਅੱਜ ਵੀ ਯਾਦ ਆਉਂਦਾ ਹੈ ਕਿ ਨਨਿਓਲੇ ਸਕੂਲ ਜਦੋਂ ਮੁਖਮੇਲਪੁਰ ਤੋਂ ਜਾਂਦੇ ਸੀਗੇ, ਤਿੰਨ ਕਿਲੋਮੀਟਰ ਤਕਰੀਬਨ ਸਾਢੇ ਤਿੰਨ ਪੈਂਦਾ ਸੀਗਾ, ਕੋਈ ਰਾਹ ਨਹੀਂ ਸੀ ਹੁੰਦਾ, ਵੱਟਾਂ ਨੂੰ ਘੁੰਮ ਕੇ ਜਾਂਦੇ ਸੀਗੇ।
ਹਾਂਜੀ, ਉਦੋਂ ਉਹ ਉਦੋਂ ਕਿਹੜਾ ਕਿਸ ਤਰ੍ਹਾਂ ਸਿਸਟਮ ਸੀ? ਹੂੰ ਪੈਦਲ ਜਾਣਾ। ਹਾਂਜੀ। ਹੂੰ
ਔਰ ਕਈ ਵਾਰੀ ਹੁੰਦਾ ਸੀਗਾ ਵੀ ਕਿ ਇੱਕ ਸਾਈਕਲ ਹੁੰਦਾ ਸੀ, ਛੇ ਜਣੇ ਅਸੀਂ ਹੁੰਦੇ ਸੀਗੇ, ਬਸਤੇ ਆਪਣੇ ਉੱਤੇ ਟੰਗੇ ਔਰ ਆਪਣਾ ਇੱਕ ਜਣਾ ਰੋੜੀ ਜਾਂਦਾ ਤਾਂ ਵਾਰੀ ਵਾਰੀ ਅਤੇ ਉਸੇ 'ਤੇ ਆ ਜਾਣਾ।
ਹੂੰ ਹਾਂਜੀ। ਹੂੰ ਮਤਲਬ ਕਿ ਬਸਤਿਆਂ ਲਈ ਸਾਈਕਲ ਸੀ, ਆਪਣੇ ਜਾਣ ਲਈ ਨਹੀਂ।
ਹਾਂ ਹਾਂ ਹਾਂ, ਬਸਤਿਆਂ ਬਸਤਿਆਂ ਲਈ ਸਾਈਕਲ ਸੀਗਾ।
ਹੂੰ
ਔਰ ਉਸ ਟਾਈਮ ਸਾਨੂੰ ਤਕਰੀਬਨ ਖਰਚਾ ਮਿਲਦਾ ਹੁੰਦਾ ਸੀਗਾ ਪੱਚੀ ਪੈਸੇ ਤਕਰੀਬਨ ਛੇ ਜਣਿਆਂ ਨੂੰ, ਪੱਚੀ ਪੈਸੇ 'ਚ ਸਾਨੂੰ ਵੀ ਖਾਣ ਪੀਣ ਲਈ, ਫੀਸ ਤੋਂ ਅੱਡ।
ਹੂੰ ਅੱਛਾ ਜੀ। ਅ ਖਾਣ ਪੀਣ ਲਈ? ਅੱਛਾ ਜੀ। ਅੱਛਾ ਜੀ, ਪੱਚੀ ਪੈਸਿਆਂ ਦੇ ਵਿੱਚ ਫਿਰ ਕੀ ਕੀ ਆਉਂਦਾ ਹੋਣਾ?
ਹਾਂ, ਪੱਚੀ ਪੈਸਿਆਂ ਦੇ ਵਿੱਚ ਇਹ ਹੁੰਦਾ ਸੀਗਾ ਵੀ ਬੱਚਿਆਂ ਦੇ ਖਾਣੇ ਜਿਹੜੇ ਜਿਵੇਂ ਕਿ ਉਸ ਟਾਈਮ ਹੁੰਦਾ ਸੀਗਾ ਮੂੰਗਫਲੀ ਲੈ ਲਈ, ਤਿਲਾਂ ਦੀ ਰਿਉੜੀਆਂ ਲੈ ਲਈ।
ਹੂੰ ਅੱਛਾ ਜੀ।
ਉਦੋਂ ਇਹ ਸਿਸਟਮ ਨਹੀਂ ਸੀਗੀ, ਚੋਕਲੇਟ ਵਗੈਰਾ ਇਹ ਚੀਜ਼ਾਂ ਤਾਂ ਸੀਗੀਆਂ ਨਹੀਂ, ਚਿਪਸ ਕੋਈ ਇਹੋ ਜਿਹੀ ਚੀਜ਼ ਨਹੀਂ।
ਹਾਂਜੀ। ਹਾਂਜੀ। ਤੇ ਫਿਰ ਪੱਚੀ ਪੈਸੇ ਚ ਛੇ ਜਣਿਆਂ ਦਾ ਸਰ ਜਾਂਦਾ ਸੀ?
ਪੱਚੀ ਪੈਸੇ 'ਚ ਇਹ ਹੁੰਦਾ ਸੀਗਾ ਵੀ ਅਸੀਂ ਹੌਲੇ ਹੌਲੇ ਆਈ ਜਾਂਦੇ ਸੀ, ਨਾਲੇ ਖਾਈ ਜਾਂਦੇ ਸੀ, ਘਰ ਤੱਕ ਨਹੀਂ ਮੁੱਕਦਾ ਸੀਗਾ ਤਿੰਨ ਕਿਲੋਮੀਟਰ ਤੱਕ।
ਫੀਸ ਕਿੰਨੀ ਕੁ ਸੀ ਜੀ ਤੁਹਾਡੀ ਸਕੂਲ ਦੀ ਉਸ ਟਾਈਮ?
ਉਦੋਂ ਦੋ ਪੈਸੇ, ਤਿੰਨ ਪੈਸੇ, ਫਿਰ ਆਨਾ ਹੋ ਗਈ, ਫਿਰ ਦੋ ਆਨੇ ਹੋ ਗਏ, ਇੱਦਾਂ ਫੀਸ ਹੁੰਦੀ ਸੀ।
ਅੱਛਾ ਜੀ।
ਸਰਕਾਰੀ ਸਕੂਲ ਸੀ।
ਹਾਂ, ਬਿਲਕੁਲ।
ਹਾਂ।
ਤੇ ਹੁਣ ਦੇ ਸਮੇਂ ਦਾ, ਉਦੋਂ ਸਮੇਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ ਜਿਹੜਾ ਪੈ ਗਿਆ। ਤੇ ਇਸ, ਅ, ਉਦੋਂ ਕੋਈ ਇਸ ਤਰ੍ਹਾਂ ਦੀ ਚੀਜ਼, ਕੋਈ ਟੈਲੀਵਿਜ਼ਨ ਵਗੈਰਾ ਕੁਝ ਵੀ ਨਹੀਂ ਸੀ ਉਦੋਂ?
ਨਹੀਂ, ਸਾਡੇ ਟਾਈਮ 'ਤੇ ਤਾਂ ਅਸੀਂ ਇਹ ਦੇਖਿਆ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇੱਕ ਸ਼ੁਰੂ 'ਚ ਰੇਡੀਓ ਆਇਆ ਸੀਗਾ, ਟਰਾਂਜਿਸਟਰ ਛੋਟਾ, ਤਾਂ ਉਹ ਅਸੀਂ ਦੇਖਿਆ।
ਹੂੰ। ਹਾਂਜੀ।
ਸਾਡੇ ਬਜ਼ੁਰਗ ਸਾਡੇ ਕੋਲ ਸੀਰੀ ਹੁੰਦਾ ਸੀਗਾ ਇੱਕ, ਉਹ ਆਪਣਾ ਰੇਡੀਓ ਰੱਖਦਾ ਸੀ।
ਹਾਂਜੀ।
ਉਹ ਜਦ ਹਲ ਚਲਾਉਂਦਾ ਸੀ ਨਾ, ਉਹਦੇ ਨਾਲ ਬੰਨ੍ਹ ਲੈਂਦਾ ਸੀ ਹੈਂ ਆਪਣੀ ਮੋਢੇ 'ਚ, ਹਾਂ, ਮੋਢੇ 'ਚ ਪਾ ਕੇ ਵੀ ਹੁੰਦਾ ਸੀਗਾ।
ਅੱਛਾ ਜੀ। ਰੇਡੀਓ ਇੰਨਾ ਪੁਰਾਣਾ ਸੁਣਦੇ।
ਟੀ ਵੀ ਨਹੀਂ ਸੀਗੇ ਹੁੰਦੇ।
ਹੂੰ। ਹੂੰ।
ਜਦੋਂ ਅਸੀਂ ਕੰਬਾਈਨਾਂ ਦਾ ਕੰਮ ਕਰਦੇ ਸੀ, ਉਸ ਟਾਈਮ ਟੀ ਵੀ ਆਇਆ ਸੀਗਾ।
ਹੂੰ।
ਫਿਰ ਅਸੀਂ ਵੀ ਸਾਡੇ ਉੱਥੇ ਮੁਖਮੇਲਪੁਰ ਲਿਆਂਦਾ ਸੀਗਾ, Black and white T V ਹੁੰਦਾ ਸੀਗਾ।
ਸਭ ਤੋਂ ਪਹਿਲਾਂ TV. ਅੱਛਾ ਜੀ।
ਔਰ ਬਹੁਤ ਕਦੇ ਚੈਨਲ ਫੜ ਲੈਣਾ ਉਹਨੇ, ਕਦੇ ਨਹੀਂ ਫੜਨਾ।
ਹਾਂ, ਅੰਟੀਨੇ ਸੈੱਟ ਕਰਨੇ ਫਿਰ।
ਹਾਂਜੀ, ਹਾਂ। ਔਰ ਜਦੋਂ ਅਸੀਂ ਪੜ੍ਹੇ ਉਸ ਟਾਈਮ ਉੱਥੇ ਲਾਈਟ ਨਹੀਂ ਸੀ ਹੁੰਦੀ, ਮਤਲਬ ਮਿੱਟੀ ਦੇ ਤੇਲ ਦੇ ਲੈਂਪ ਬਾਲ ਕੇ ਅਸੀਂ ਪੜ੍ਹਦੇ ਹੁੰਦੇ ਸੀਗੇ ਰਾਤ ਨੂੰ।
ਹੂੰ।
ਪਰ ਇੰਨੀ ਮਤਲਬ ਪੜ੍ਹਾਈ ਦੀ ਉਹ ਨਹੀਂ ਸੀ ਹੁੰਦੀ, ਪਰ ਫਿਰ ਵੀ ਅਸੀਂ ਬਜ਼ੁਰਗਾਂ ਨੇ ਪੜ੍ਹਾਏ ਹੈ ਔਰ ਸਾਰੇ ਬੱਚੇ।
ਅੱਛਾ ਜੀ। ਹੂੰ। ਕ- ਕਿੱਥੋਂ ਤੱਕ ਪੜ੍ਹੇ ਜੀ ਤੁਸੀਂ?
ਮੈਂ ਮੈਟ੍ਰਿਕ ਕੀਤੀ।
ਅੱਛਾ ਜੀ, ਨਨਿਓਲੇ ਤੋਂ ਹੀ?
ਨਨਿਓਲੇ ਤੋਂ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਗੱਲ ਕਰਦੇ ਆਂ ਵੀ ਆਉਣ ਜਾਣ ਦਾ ਵੀ ਕੋਈ ਇੰਨਾ ਪ੍ਰਬੰਧ ਨਹੀਂ ਸੀ, ਫੇਰ ਵੀ ਚਾਅ ਸੀ, ਖੇਡਾਂ ਵੀ ਅਲੱਗ ਸੀ।
ਹਾਂ ਹਾਂ, ਸਾਡੀ ਖੇਡਾਂ ਅਲੱਗ ਸੀਗੀਆਂ ਉਸ ਟਾਈਮ। ਪਹਿਲਾਂ ਸ਼ੁਰੂ 'ਚ ਹੁੰਦਾ ਸੀਗਾ, ਜ਼ਿਆਦਾਤਰ ਤਾਂ ਇਹ ਹੁੰਦਾ ਸੀ ਕਿ ਪਿੱਠੂ ਖੇਡ ਲਏ, ਗੁੱਲੀ ਡੰਡਾ ਅਤੇ ਇੱਕ ਪੀਚੋ ਹੁੰਦੀ ਸੀਗੀ।
ਹੂੰ।
ਉਹ ਜ਼ਿਆਦਾ ਖੇਲ ਤਾਂ ਕੁੜੀਆਂ ਦਾ ਹੁੰਦਾ ਸੀ, ਪਰ ਅਸੀਂ ਸਾਡੀ ਦੋ ਭੈਣਾਂ ਸੀ, ਅਸੀਂ ਨਾਲ ਰਲ ਕੇ ਸਾਰੇ ਵਿੱਚ ਖੇਡੀ ਜਾਂਦੇ ਤੇ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਸਕੂਲ 'ਚ ਵਾਲੀਬਾਲ, ਹਾਕੀ ਉਹ ਵੀ ਖੇਡੇ ਹੈ।
ਹੂੰ। ਅੱਛਾ ਜੀ।
ਫਿਰ ਸ਼ੌਕ ਹੋ ਗਿਆ, ਜਿਹੜੇ ਸਾਨੂੰ ਪੈਸੇ ਖਰਚੇ ਵਾਸਤੇ ਮਿਲਦੇ ਉਹ ਇਕੱਠੇ ਕਰਕੇ ਅਸੀਂ ਆਪਣੀ ਬੋਲ ਲਿਆਂਦੇ ਤੇ ਹਾਂ, ਹੋਕੀਆਂ ਵੀ ਲਿਆਂਦੀਆਂ।
ਅੱਛਾ ਜੀ। ਹੂੰ।
ਮਤਲਬ ਇਸ ਤਰ੍ਹਾਂ ਖੇਡਦੇ ਹੁੰਦੇ ਸੀ। ਹੁਣ ਸਾਡੇ ਮਾਮਾ ਜੀ ਉਹਦੇ ਨਾਲ ਖੇਡਦੇ ਹੁੰਦੇ ਸਾਡੇ, ਵੀ ਕਿਤੇ ਬਾਹਰ ਜਾ ਕੇ ਨਾ ਖੇਡਣ।
ਠੀਕ ਹੈ ਜੀ। ਮਤਲਬ ਕਿ ਉਹ ਗੱਲ ਫਿਰ ਸੱਚੀ ਹੋ ਗਈ ਵੀ ਜਿੱਦਾਂ ਅੱਜ ਦੇ ਬੱਚੇ ਨੇ ਉਹ ਮਹਿਸੂਸ ਕਰਦੇ ਨੇ ਵੀ ਤੁਸੀਂ ਇੰਨੇ ਭੈਣ ਭਰਾ ਸੀ ਵੀ ਖੋ ਖੋ ਵੀ ਜੇ ਤੁਸੀਂ ਖੇਡਣੀ ਚਾਹੋ ਤਾਂ ਘਰ ਦੀ ਟੀਮ ਬਣ ਜਾਂਦੀ।
ਹਾਂ, ਖੋ ਖੋ ਬਹੁਤ ਖੇਲੇ ਹੈ, ਬਾਸਕਟਬਾਲ ਹੋ ਗਈ, ਖੋ ਖੋ ਹੋ ਗਈ।
ਹੂੰ। ਬਿਲਕੁਲ। ਹੂੰ। ਜੀ। ਖਾਣ ਪੀਣ ਦਾ ਅ, ਕੀ ਫਰਕ ਸੀਗਾ ਹੁਣ ਨਾਲੋਂ?
ਦੇਖੋ, ਖਾਣ ਪੀਣ ਦਾ ਤਾਂ ਇਹ ਹੈ ਵੀ ਹੁਣ ਜਿਹੜੀ ਚੀਜ਼ਾਂ ਨਾ, ਹੁਣ ਤਾਂ ਬਣਾਵਟੀ ਚੀਜ਼ਾਂ ਸਾਰੀਆਂ ਹੋ ਗਿਆ। ਉਹ ਤਾਂ ਹਰ ਇੱਕ ਚੀਜ਼ ਪਿਓਰ ਹੁੰਦੀ ਸੀਗੀ, ਘਰ ਦੇ ਖਾਣੇ ਹੁੰਦੇ ਸੀਗੇ।
ਹੂੰ। ਹੂੰ।
ਸਰਦੀਆਂ 'ਚ ਮੱਕੀ ਦੀ ਰੋਟੀ, ਸਾਗ ਹੋ ਗਿਆ, ਹਾਂਜੀ, ਪੰਜੀਰੀ ਬਣਾ ਲੈਣੀ, ਉਹ ਖਾ ਲੈਣੀ।
ਹਾਂਜੀ। ਹੂੰ।
ਅੱਛਾ, ਇੱਕ ਖਾਸੀਅਤ ਹੁੰਦੀ ਸੀ ਉਸ ਪਰਿਵਾਰ 'ਚ ਉੱਥੇ ਸਾਡੇ ਕੋਲ ਕਿ ਹਰ ਰੋਜ਼ ਸ਼ਾਮ ਨੂੰ ਚਾਵਲ ਅਤੇ ਮਸਰੀ ਦੀ ਦਾਲ ਬਣਦੀ ਸੀਗੀ। ਉਹ ਸਾਰਿਆਂ ਨੇ ਚਾਵਲ ਕਿਸੇ ਨੇ ਦੁੱਧ ਨਾਲ ਖਾ ਲੈਣੇ, ਕਿਸੇ ਨੇ ਮਸਰੀ ਦੀ ਦਾਲ ਨਾਲ ਖਾ ਲੈਣੀ, ਔਰ ਰੋਟੀ ਨਾਲ ਜ਼ਰੂਰ ਖਾਣੀ, ਚੱਲ ਇੱਕ ਖਾਓ, ਦੋ ਖਾਓ, ਪਰ ਉਹ ਚੀਜ਼ਾਂ ਆਮ ਬਣਦੀਆਂ ਹੁੰਦੀਆਂ ਸੀਗੀਆਂ।
ਅੱਛਾ ਜੀ। ਹੂੰ। ਅੱਛਾ ਜੀ। ਹੂੰ। ਉਹ ਸ਼ਾਇਦ ਇਸ ਕਰਕੇ ਸੀ ਵੀ ਜਦੋਂ ਤੁਸੀਂ ਜਿਹੜਾ ਹੱਥੀਂ ਕੰਮ ਕਰਦੇ ਹੋ ਜ਼ੋਰ ਦਾ, ਸ਼ਾਮ ਨੂੰ ਚਾਰ ਕੁ ਵਜੇ ਦੇ ਟਾਈਮ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵੀ ਭੁੱਖ ਨਾ ਲੱਗੇ ਰੋਟੀ ਜਦੋਂ ਤੱਕ ਤਿਆਰ ਹੋਊਗੀ।
ਹਾਂ ਹਾਂ, ਹਾਂਜੀ। ਹਾਂ, ਉਦੋਂ ਇੱਕ ਹੁੰਦਾ ਸੀਗਾ, ਜਦੋਂ ਚਾਰ ਵਜੇ, ਮਤਲਬ ਦੁਪਹਿਰ ਨੂੰ ਬਾਰਾਂ ਇੱਕ ਵਜੇ ਰੋਟੀ ਖਾਧੀ ਹੈ, ਚਾਰ ਪੰਜ ਵਜੇ ਭੁੱਖ ਲੱਗ ਗਈ, ਉਦੋਂ ਗੁੜ ਨਾਲ ਦੁੱਧ ਜਿਹੜਾ ਚਾਟੀ 'ਚ ਮਤਲਬ ਦੁੱਧ ਕੱਢਦਾ ਹੁੰਦਾ, ਕੱਢਣੀ 'ਚ ਰੱਖਿਆ ਹੁੰਦਾ ਸੀਗਾ, ਉਹਦਾ ਸਾਨੂੰ ਗਲਾਸ ਗਲਾਸ ਮਿਲਦਾ ਹੁੰਦਾ ਸੀ ਅਤੇ ਨਾਲ ਗੁੜ ਦੀ ਰੋੜੀ।
ਹਾਂਜੀ। ਹਾਂਜੀ। ਕਾੜਨੀ ਚ ਰੱਖਿਆ। ਹਾਂਜੀ, ਅੱਧ ਰਿੜਕਿਆ। ਹੂੰ। ਹੂੰ।
ਉਹ ਬੜਾ ਟੇਸਟੀ ਵੀ ਹੁੰਦਾ ਸੀਗਾ।
ਜੀ। ਹੂੰ। ਤੇ ਉਹੀ ਚੀਜ਼ਾਂ ਦਾ ਚਾਅ ਸੀ ਖਾਣ ਪੀਣ ਦਾ ਵੀ ਹੁਣ ਇਹ ਸਮਾਂ ਹੋ ਗਿਆ, ਇਹ ਚੀਜ਼ ਮਿਲੂਗੀ ਖਾਣ ਨੂੰ।
ਹਾਂ, ਉਹੀ ਚੀਜ਼ਾਂ, ਹਾਂ, ਬਸ ਹਾਂ।
ਹਾਂਜੀ, ਜਿਸ ਤਰ੍ਹਾਂ ਤੁਸੀਂ ਨੇ ਸਾਈਕਲ ਦਾ ਜ਼ਮਾਨਾ ਵੀ ਦੇਖਿਆ, ਉਸ ਤੋਂ ਬਾਅਦ ਜਿਹੜਾ ਆਉਣ ਜਾਣ ਦੇ ਸਾਧਨ ਨੇ ਉਹਨਾਂ 'ਚ ਕੀ ਕੀ ਫਰਕ ਆਇਆ ਹੁਣ ਤੱਕ?
ਜਿਹੜਾ ਆਉਣ ਜਾਣ ਦਾ ਸਾਧਨ ਹੈ ਲੋਕਲ, ਤਾਂ ਜਿਹੜਾ ਸਾਈਕਲ 'ਤੇ ਚੱਲਦਾ ਹੀ ਸੀਗਾ ਉਦੋਂ ਮਾੜਾ ਮੋਟਾ ਸਾਈਕਲ ਫਿਰ ਸਾਡੀ ਜ਼ਿੰਦਗੀ 'ਚ ਆਇਆ। ਜੇ ਕਿਤੇ ਜਾਣਾ ਰਿਸ਼ਤੇਦਾਰੀ 'ਚ ਜਾਂ ਕਿਤੇ ਵੀ ਜਾਣਾ, ਸਾਈਕਲ 'ਤੇ ਜਾਣਾ।
ਹਾਂਜੀ।
ਅਸੀਂ ਪੈਦਲ ਵੀ ਚਾਲੀ ਚਾਲੀ ਕਿਲੋਮੀਟਰ ਤੱਕ ਪੈਦਲ ਵੀ ਅਸੀਂ ਚੱਲਦੇ ਰਹੇ ਹਾਂ।
ਹਾਂਜੀ।
ਜਿਵੇਂ ਮੁਖਮੇਲਪੁਰ ਤੋਂ ਮੇਰੇ ਪਿੰਡ ਹੈ ਪੰਜੋਖਰਾ ਸਾਹਿਬ, ਉੱਥੇ ਜਾਣ ਵਾਸਤੇ ਸਾਡੇ ਇੱਕ ਮਟੇੜੀ ਅੱਡਾ ਹੁੰਦਾ ਸੀਗਾ, ਉਹ ਸਾਨੂੰ ਵੀਹ ਅਠਾਰਾਂ ਕਿਲੋਮੀਟਰ ਤਕਰੀਬਨ ਮੁਖਮੇਲਪੁਰ ਤੋਂ ਪੈਂਦਾ ਸੀ।
ਹਾਂਜੀ।
ਉੱਥੋਂ ਪੈਦਲ ਜਾਣਾ, ਉੱਥੋਂ ਫਿਰ ਆਪਣਾ ਬੱਸ ਫੜਨੀ, ਫਿਰ ਅੰਬਾਲੇ ਜਾਣਾ, ਫਿਰ ਅੰਬਾਲੇ ਤੋਂ ਪੰਜੋਖਰੇ ਜਾਣਾ।
ਅੱਛਾ ਜੀ। ਅੱਛਾ ਜੀ। ਥਕਾਵਟ ਨਹੀਂ ਸੀ ਹੁੰਦੀ?
ਨਹੀਂ, ਪਤਾ ਹੀ ਨਹੀਂ ਸੀ ਲੱਗਦਾ ਹੁੰਦਾ। ਹਾਂ, ਕਪੂਰੀ ਦਾ ਮੇਲਾ ਹੁੰਦਾ ਸੀਗਾ, ਉਹ ਦੇਖਣ ਜਾਣਾ ਛੁੱਟੀਆਂ 'ਚ।
ਅੱਛਾ ਜੀ। ਹਾਂਜੀ।
ਸਾਡੇ ਇੱਕ ਨੰਨਿਓਲੇ ਮੇਲਾ ਹੁੰਦਾ ਸੀ, ਅੱਠਿਓਂ ਦਾ ਮੇਲਾ ਭਰਦਾ ਸੀ, ਉਹ ਵੀ ਜਾਣਾ।
ਅੱਛਾ ਜੀ, ਉਹ ਜਿਹੜੇ ਮੇਲੇ ਦੇਖਣ ਜਾਂਦੇ ਸੀ ਉਹ ਵੀ ਪੈਦਲ?
ਹਾਂ ਹਾਂ, ਪੈਦਲ ਜਾਂਦੇ ਸੀ ਇਕੱਠੇ ਹੋ ਕੇ।
ਅੱਛਾ ਜੀ। ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਤੁਹਾਡੇ ਦੇਖਦੇ ਦੇਖਦੇ ਕੀ ਕੀ ਚੀਜ਼ਾਂ ਆਈਆਂ?
ਉਸ ਤੋਂ ਬਾਅਦ ਮੋਟਰਸਾਈਕਲ।
ਅੱਛਾ ਜੀ।
ਹਾਂ, ਮੈਂ ਅਸੀਂ ਫਿਰ ਮੋ ਬੁਲਟ ਮੋਟਰਸਾਈਕਲ ਵੀ ਰੱਖਿਆ, ਕਾਰ ਰੱਖੀ, ਜੀਪ ਵੀ ਰੱਖੀ ਹੈ।
ਹੂੰ।
ਅੱਜ ਵੀ ਰੱਖੀ ਜਾਂਦੇ ਹਾਂ, ਚਲਾਈ ਜਾਂਦੇ ਹਾਂ।
ਹਾਂ, ਮਤਲਬ ਕਿ ਉਹ ਸਾਰੀਆਂ ਚੀਜ਼ਾਂ ਤੁਸੀਂ ਚਲਾ ਲੈਂਦੇ ਹੋ।
ਮਤਲਬ ਹਾਂ, ਸਾਰੀ ਚੀਜ਼ਾਂ ਹਾਂ, ਅੱਜ ਵੀ ਚਲਾ ਲੈਂਦੇ
ਜੀ ਬਿਲਕੁਲ, ਕਿਉਂਕਿ ਕੰਬਾਈਨਾਂ ਦਾ ਕੰਮ ਕੀਤਾ ਇਸ ਕਰਕੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਵੀ।
ਹਾਂ। ਹਾਂ, ਨਹੀਂ, ਹਾਂ।
ਤੇ ਇਹ ਲੱਗਦਾ ਵੀ ਉਦੋਂ ਸੌਖਾ ਸੀ ਸਮਾਂ ਜਾਂ ਹੁਣ?
ਨਹੀਂ, ਸਾਨੂੰ ਦੇਖੋ ਔਖੇ ਸੌਖੇ ਦਾ ਚੱਲਦਾ ਰਿਹਾ ਕੰਮ।
ਚੱਲਦਾ ਰਿਹਾ ਨਾਲ ਨਾਲ।
ਸੰਘਰਸ਼ਮਈ ਜ਼ਿੰਦਗੀ ਜ਼ਰੂਰ ਜੀ ਹੈ, ਪਰ ਖੁਸ਼ੀ ਹੋ ਕੇ ਆਪਣੀ ਜ਼ਿੰਦਗੀ ਕੱਟੀ ਹੈ।
ਹੂੰ। ਹੂੰ।
ਵਧੀਆ ਕੰਮ, ਅਸੀਂ ਸੰਤੁਸ਼ਟ ਰਹੇ ਹਾਂ ਵੀ ਜਿਹੜਾ ਕੰਮ ਅਸੀਂ ਕੀਤਾ।
ਹੂੰ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਮੈਨੂੰ ਜੀਵਨ ਸਾਥੀ ਮਿਲਿਆ, ਉਹਦਾ ਮੈਨੂੰ ਬੜਾ ਸਾਥ ਰਿਹਾ ਹੈ।
ਹੂੰ। ਹੂੰ।
ਹਰ ਟਾਈਮ ਉਹ ਰਾਜਪੁਰੇ ਤੋਂ ਸੀਗੇ, ਪੁਰਾਣੇ ਰਾਜਪੁਰੇ ਤੋਂ।
ਹਾਂਜੀ।
ਉਹਦੇ ਮਾਤਾ ਪਿਤਾ ਜੀ ਜਿਹੜੇ ਮੇਰੇ ਸੱਸ ਸਹੁਰੇ ਸੀਗੇ, ਉਹ ਮਤਲਬ ਗੁਰਸਿੱਖ ਪਰਿਵਾਰ ਸੀਗਾ।
ਬਿਲਕੁਲ। ਹਾਂਜੀ। ਹੂੰ।
ਉਹਨਾਂ ਦਾ ਵੀ ਸਾਨੂੰ ਬੜਾ ਸਹਾਰਾ, ਉਹਨਾਂ ਨੇ ਹੱਲਾਸ਼ੇਰੀ ਦੇਣੀ, ਨਾਨਕਿਆਂ ਵੱਲੋਂ ਵੀ ਹੱਲਾਸ਼ੇਰੀ ਮਿਲਣੀ।
ਹੂੰ।
ਅਤੇ ਫਿਰ ਅਸੀਂ ਉਸੇ ਤਰ੍ਹਾਂ ਮਤਲਬ ਸਾਰੀ ਜ਼ਿੰਦਗੀ ਵਧੀਆ ਤਰੀਕੇ ਨਾਲ, ਮਤਲਬ ਕਿਤੇ ਗਲਤ ਰਸਤੇ ਅਸੀਂ ਨਹੀਂ ਪਏ।
ਜੀ ਬਿਲਕੁਲ।
ਆਪਣਾ ਕੰਮ, ਆਪਣੀ ਮਿਹਨਤ। ਅੱਜ ਵੀ ਜਿਹੜਾ ਹੈ, ਪਤਾ ਨਹੀਂ ਸ਼ਾਇਦ ਪਰਮਾਤਮਾ ਦੀ ਦੇਣ ਹੈ ਕਿ ਜਿਹੜਾ ਸਰੀਰ ਹੈ ਮੇਰਾ, ਹੁਣ ਤਿਹੱਤਰ ਸਾਲ ਦੀ ਉਮਰ ਹੋ ਚੱਲੀ ਹੈ ਕਿ ਸਰੀਰ ਠੀਕ ਹੈ, ਅੱਜ ਵੀ ਖੇਤ ਖੇਤੀ ਦਾ ਵੀ ਕੰਮ ਕਰੀ ਜਾਂਦੇ ਹਾਂ, ਬਾਹਰ ਦਾ ਵੀ ਕੰਮ ਕਰੀ ਜਾਂਦੇ ਹਾਂ।
ਹਾਂਜੀ। ਹੂੰ। ਹਾਂਜੀ। ਹੂੰ, ਤੰਦਰੁਸਤੀ ਦਿੱਤੀ ਹੈ ਪ੍ਰਮਾਤਮਾ ਨੇ।
ਹਾਂ, ਰੱਬ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਹੈ, ਇਹੀ ਜਿਹੀ ਕੋਈ ਬਿਮਾਰੀ ਨਹੀਂ ਹੈ ਜਿਹੜੀ ਪਰਮਾਨੈਂਟ ਬਿਮਾਰੀ ਹੈ ਜਿਹਦੇ ਤੋਂ ਅਸੀਂ ਪਰੇਸ਼ਾਨ ਹਾਂ।
ਜੀ ਬਿਲਕੁਲ। ਸੋ ਪ੍ਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕਰੀ ਹੈ ਵੀ ਜੀਵਨ ਸਾਥੀ ਦੀ ਵੀ ਅ, ਕੋਸ਼ਿਸ਼ ਕਰਾਂਗੇ ਵੀ ਉਹਨਾਂ ਨਾਲ ਵੀ ਤੇ ਤੁਹਾਡੀ ਜਿਹੜੀ ਗੱਲਬਾਤ ਹੈ ਦੁਬਾਰਾ ਤੋਂ ਫੇਰ ਸਾਂਝੀ ਕਰਾਂਗੇ, ਇਸ ਪ੍ਰੋਗਰਾਮ 'ਚ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।